ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਾਉ ਵਾਲੀ। ਕੱਲ ਬਠਿੰਡੇ 'ਚ ਮੇਰੀ ਘਰ ਵਾਲੀ ਦੇ ਮਾਸੀ ਦੇ ਜਵਾਈ ਦੇ ਲੜਕੇ ਦੀ ਸ਼ਾਦੀ ਸੀ, ਯਾਨੀ ਕਿ ਮੇਰੇ ਸਾਢੂ ਸਾਹਿਬ ਜੋ ਬਠਿੰਡੇ ਦਾ ਪ੍ਰਸਿੱਧ ਵਕੀਲ ਹੈ ਤੇਜਿੰਦਰ ਸਿੰਘ ਸਿੱਧੂ, ਪਹਿਲਾਂ ਉਹ ਸਰਕਾਰੀ ਵਕੀਲ ਰਹਿ ਚੁੱਕੇ ਆ, ਤੇ ਉਹਨਾਂ ਦੀ ਲੜਕੇ ਦੀ ਸ਼ਾਦੀ ਸੀ ਤੇ ਇਹ ਸ਼ਾਦੀ ਵੀ ਮੇਰੀ ਮਾਸੀ ਦੀ ਲੜਕੀ ਦੀ ਲੜਕੀ ਨਾਲ ਅਸੀਂ ਕਰਵਾਈ ਆ। ਮੰਨ ਲਓ ਤੁਹਾਡਾ ਭੁਪਿੰਦਰ ਵਿਚੋਲਾ ਪਹਿਲੀ ਵਾਰ ਬਣਿਆ ਹੈ। ਤੇ ਆ ਬਰਨਾਲੇ ਵਾਲੇ ਆ ਨਾਨਕਾ ਮੇਲ ਮੁੰਡੇ ਦੇ। ਮੁੰਡਾ ਜਿਹੜਾ ਆਪਣਾ ਸਾਲੀ ਸਾਹਿਬਾਂ ਦਾ ਮੁੰਡਾ ਨਾ, ਉਹ ਕੈਨੇਡਾ 'ਚ ਰਹਿੰਦਾ ਹੈ ਤੇ ਪੀ ਆਰ ਆ ਪੱਕਾ। ਤੇ ਆ ਉਹਦੇ ਨਾਨਕੇ ਆ, ਜਾਣੀ ਕਿ ਸਰ- ਆਪਣੀ ਸਰਦਾਰਨੀ ਦੇ ਮਾਸੀ ਦੀਆਂ ਨੂੰਹਾਂ ਤੇ ਨਾਨਕਾ ਪਰਿਵਾਰ ਆ ਮੇਰੀ ਸਰਦਾਰਨੀ ਦੇ ਮਾਸੀ ਦਾ ਪਰਿਵਾਰ ਆ। ਤੇ ਬਠਿੰਡੇ ਆਇਆ ਇਹ ਜਾਗੋ ਤੇ। ਆ ਉਹਨਾਂ ਦੇ ਬਰਨਾਲਿਆਂ ਦੇ ਮੁੰਡੇ ਆ ਸਾਰੇ, ਤੇ ਤੁਹਾਨੂੰ ਦਿਖਾਉਣਾ ਹੈ। ਉਹ ਆ ਮੁੰਡਾ ਵਿਆਹ ਵਾਲਾ ਕਾਲੇ ਸੂਟ ਵਾਲਾ ਮੇਰੀ ਸਾਲੀ ਦਾ, ਜਿਹਨੂੰ ਆਪਾਂ ਰਿਸ਼ਤਾ ਕਰਾਇਆ ਮੇਰੀ ਮਾਸੀ ਦੀ ਦੋਹਤੀ ਦੋਹਤੀ ਦਾ। ਇਹ ਮੁੰਡਾ ਪੀ ਆਰ ਆ ਕੈਨੇਡਾ 'ਚ ਪੱਕਾ। ਇਹਦਾ ਨਾਂ ਹੈ ਪ੍ਰੀਤ ਇੰਦਰਪਾਲ ਸਿੰਘ, ਉਹ ਮੀਤੂ ਮੀਤੂ ਕਹਿ ਦਿੰਦੇ ਹਾਂ ਅਸੀਂ। ਤੇ ਆਹ ਭਾਈ ਨਾਨਕੇ ਮੁੰਡੇ ਦੇ ਲੱਗੇ ਪਏ ਆ। ਤੇ ਇਹ ਗੁੱਡੀਆਂ ਆ ਆਪਣੀਆਂ ਬਰਨਾਲੇ ਵਾਲੀਆਂ। ਤੇ ਬੜਾ ਹੀ ਰੌਣਕ ਮੇਲਾ ਲਾਇਆ ਇਹਨਾਂ ਕੁੜੀਆਂ ਨੇ ਭਾਈ ਆਪ ਸਾਡੀਆਂ ਨੇ, ਬਰਨਾਲੇ ਵਾਲੀਆਂ ਨੇ। ਤੇ ਉਹ ਮੇਰਾ ਸਾਲਾ ਲੱਗਦਾ ਜਗਤਾਰ ਸਿੰਘ ਢਿੱਲੋਂ ਭਾਗੂ ਹੈ ਇਹਨਾਂ ਦਾ ਪਿੰਡ। ਤੇ ਇਹਨੇ ਵੀ ਬੋਲੀਆਂ ਪਾਉਣ ਵਾਲੇ ਬੰਬ ਕੱਢਤੀ, ਇਹ ਵੀ ਕੈਨੇਡਾ ਦਾ ਪੀ ਆਰ ਹੈ ਸਾਲਾ ਸਾਹਿਬ ਆਪਣਾ। ਤੇ ਆ ਬੱਚਾ ਪਾਰਟੀ, ਇਹ ਕ੍ਰਿਸ਼ਨਾ ਹੋਟਲ 'ਚ ਸੀ ਰਾਤ ਜਾਗੋ ਦਾ ਪ੍ਰੋਗਰਾਮ। ਤੇ ਉਹ ਆਉਂਦਾ ਸਾਲਾ ਸਾਹਿਬ ਜਗਤਾਰ ਸਿੰਘ ਢਿੱਲੋਂ ਭਾਗੂ ਵਾਲੇ ਭੰਗੜਾ ਪਾਉਂਦੇ। ਇਹਨਾਂ ਦੀ ਵੀਡੀਓ ਮੈਂ ਪਾਈ ਆ, ਤੁਸੀਂ ਦੇਖ ਸਕਦੇ ਹੋ YouTube ਤੇ ਬੜੀਆਂ ਬੋਲੀਆਂ ਪਾਈਆਂ ਆ। ਮੇਰੇ ਸਾਧੂ ਸਾਹਿਬ ਵਕੀਲ ਸਾਹਿਬ ਤੇਜਿੰਦਰ ਸਿੰਘ ਸਿੱਧੂ ਆ ਜਾਂਦੇ ਉਰਲੇ ਪਾਸੇ, ਆ ਲਾਲ ਪੱਗ ਵਾਲੇ ਆ ਆ ਗਏ ਉਹਨਾਂ ਨੂੰ। ਤੇ ਹੁਣ ਆਪਾਂ ਨਾਨਕਾ ਪਰਿਵਾਰ ਐਂਟਰ ਹੋ ਰਿਹਾ ਤੇ ਆ ਮੇਰੀ ਸਿੰਘਣੀ ਦੇ ਮਾਮਾ ਜੀ ਲੱਗਦੇ ਨੇ ਲਹਿਰੇ ਤੋਂ। ਆ ਲਹਿਰੇ ਰਹਿ ਜਾਂਦੇ ਜਿਹੜੇ ਪੰਜ ਬਠਿੰਡੇ ਚ ਆ ਜਾਂਦੇ। ਮੇਰੀ ਸਾਲੀ ਸਾਹਿਬਾ ਫੁਲਕਾਰੀ ਲਈ ਸਰਬਜੀਤ ਕੌਰ, ਇਹ ਲੈਕਚਰਰ ਲੱਗਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਠਿੰਡੇ ਹੀ। ਤੇ ਬੜਾ ਚਾਅ ਮੇਰੀ ਸਾਲੀ ਨੂੰ ਅੱਜ ਪੁੱਤ ਵਿਆਹੁਣ ਦਾ, ਤੇ ਪੁੱਤ ਵੀ ਕੱਲਾ ਕੱਲਾ ਹੀ ਹੈ ਮੇਰੀ ਸਾਲੀ ਦੇ ਸਾਧੂ ਦੇ ਘਰ।
ਤੇ ਹੁਣ ਤੁਸੀਂ ਸੁਣੋ ਬੋਲੀਆਂ। ਆਹ ਕੁੜੀਆਂ ਭਾਈ ਸਾਡੇ ਬਰਨਾਲੇ ਵਾਲੀਆਂ ਸਾਰੀਆਂ, ਮੇਰੀ ਸਰਦਾਰਨੀ ਏ ਮਾਸੀ ਦੇ ਪਰਿਵਾਰ ਦੀਆਂ ਲੜਕੀਆਂ। ਉਹ ਕਾਲਾ ਸਾਹਿਬ ਭੰਗੜਾ ਪਾਈ ਜਾਂਦੇ ਆ, ਬੜਾ ਭੰਗੜਾ ਪਾਇਆ ਜਗਤਾਰ ਸਿੰਘ ਢਿੱਲੋਂ ਨੇ। ਤੇ ਬਰਨਾਲੇ ਵਾਲੇ ਅੱਗੇ ਵੱਧਦੇ ਹੋਏ ਤੇ ਇਹਨਾਂ ਦਾ ਮੇਲ ਹੋ ਗਿਆ, ਵੈਸੇ ਇਹ ਜਿੱਤ ਗਏ ਸਾਧੂ ਦੇ ਪਰਿਵਾਰ ਤੋਂ, ਦਾਦਕੇ ਪਰਿਵਾਰ ਤੋਂ। ਇਹ ਇਹਨਾਂ ਨੇ ਬੋਲੀਆਂ ਪਾਉਣ ਵਾਲੇ ਬੰਬ ਕਰਤੀ। ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ। ਆਪਣਾ ਬਲੌਗ ਚੰਗਾ ਲੱਗਿਆ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਆਹ ਭਾਈ ਸਾਡੀ ਭੈਣ ਲੱਗਦੀ ਹੈ ਜਗਤਾਰ ਸਿੰਘ ਢਿੱਲੋਂ ਦੇ ਘਰੋਂ, ਕੁਲਵਿੰਦਰ ਕੌਰ। ਲਖਵਿੰਦਰ ਵੀ ਕਹਿ ਦਿੰਦੇ ਹਾਂ ਅਸੀਂ, ਪਰ ਅਸੀਂ ਤਾਂ ਅੱਗੇ ਉਹਨੂੰ ਕੁਲਵਿੰਦਰ ਹੀ ਕਹਿੰਦੇ ਹਾਂ ਜ਼ਿਆਦਾ। ਇਹਨੇ ਵੀ ਬੜਾ ਭੰਗੜਾ ਵਟਾ ਪਾਇਆ ਕੁੜੀ ਨੇ। ਆਹ ਮੇਰਾ ਸਾਧੂ ਸਾਹਿਬ ਹੈ ਮਾਨਸਾ ਤੋਂ, ਤੇ ਆਹ ਉਹਨਾਂ ਦੇ ਰਿਸ਼ਤੇਦਾਰ ਆ ਸਾਧੂ ਸਾਹਿਬ ਦੇ ਜੀ। ਤੇ ਬਾਈ ਬੋਲੀਆਂ ਵਾਲੇ ਬੋਲੀਆਂ ਪਾਈ ਜਾਂਦੇ। ਆਪਣਾ ਬਲੌਗ ਚੰਗਾ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਵਟਸਐਪਾਂ ਤੇ। ਰੌਣਕਾਂ ਲਾਤੀਆਂ, ਪਰ ਕਹਿੰਦੇ ਹੁੰਦੇ ਆ ਸ਼ਰਾਬੀਆਂ ਦੇ ਹੁੰਦੇ ਆ ਵਿਆਹ। ਆਪਾਂ ਤਾਂ ਦਾਰੂ ਦੂਰੂ ਪੀਂਦੇ ਨਹੀਂ, ਤੁਹਾਨੂੰ ਪਤਾ ਹੀ ਆ, ਨਸ਼ਾ ਨੁਸ਼ਾ ਕਰਦੇ ਨਹੀਂ ਕੋਈ, ਹਨਾ। ਤੇ ਫੇਰ ਵੀ ਆਪਾਂ ਰੌਣਕ ਮੇਲਾ ਲਾਈ ਦਿੰਦੇ ਆ। ਇਹ ਸਾਰੇ ਬਰਨਾਲੇ ਵਾਲੇ ਮੁੰਡੇ ਆ ਆਪਣੇ। ਆਹ ਆ ਗਏ ਮਾਮਾ ਜੀ ਸਿੰਘਣੀ ਦੇ, ਰੁਪਿੰਦਰ ਕੌਰ ਦੇ। ਮੇਰੀ ਸਿੰਘਣੀ ਦਾ ਨਾਂ ਹੈ ਰੁਪਿੰਦਰ ਕੌਰ। ਤੇ ਵਿਚੋਲੇ ਵੀ ਆਪਾਂ ਹੀ ਆ। ਉਹ ਖੜੀ ਆ ਸਾਲੀ ਸਾਹਿਬਾ ਫੁਲਕਾਰੀ ਲਈ, ਸਰਬਜੀਤ ਕੌਰ। ਤੇ ਆਹ ਬੇਟੀਆਂ ਆਪਣੀਆਂ ਸਾਰੀਆਂ। ਤੇ ਸਾਧੂ ਸਾਹਿਬ ਖੜੇ ਆਪਣੇ ਕੁਲਦੀਪ ਸਿੰਘ ਠੁੱਠਿਆਂ ਵਾਲੀ, ਮਾਨਸਾ 'ਚ ਰਹਿ ਜਾਂਦਾ ਪਿੰਡ। ਨਹੀਂ ਨਹੀਂ ਸੌਰੀ, ਅੱਕਾਂ ਵਾਲੀ, ਅੱਕਾਂ ਵਾਲੀ।
ਆਹ ਟਕਾਤੀ ਭਾਈ, ਸਾਡੀ ਤਾਂ ਇਹ ਭੈਣ ਹੀ ਲੱਗੀ ਕੁੜੀ ਕੁਲਵਿੰਦਰ ਮਿੱਲਾ ਦੀ, ਜਿਹਦਾ ਨਾਂ ਲਖਵਿੰਦਰ ਵੀ ਹੈ। ਜਗਤਾਰ ਸਿੰਘ ਢਿੱਲੋਂ ਦੀ ਮਿਸਿਸ ਸਾਲਾ ਸਾਹਿਬ ਦੀ। ਨਹੀਂ, ਸ਼ਾਇਦ ਇਹ ਗੁੱਡੀ ਹੋਰ ਆ, ਮੈਂ ਕਿਉਂਕਿ ਬਰਨਾਲੇ ਵਾਲੇ ਪਰਿਵਾਰ ਨੂੰ ਥੋੜ੍ਹਾ ਜਿਹਾ ਘੱਟ ਜਾਣਦਾ। ਆ ਆ ਗਏ ਸਾਲਾ ਸਾਹਿਬ, ਉਹੀ ਆ ਭਾਈ ਗੁੱਡੀ ਤੇ ਕੁਲਵਿੰਦਰ ਕੌਰ, ਜਾਣੀ ਕਿ ਲਖਵਿੰਦਰ ਕੌਰ। ਇਹ ਕੈਨੇਡਾ 'ਚ ਪੱਕੇ ਆ ਤੇ ਵਿਆਹ ਤੇ ਸਪੈਸ਼ਲੀ ਆਏ ਆ ਆਪਣੇ ਭਾਂਜੇ ਦੇ। ਬੰਬ ਕੱਢਤੀ ਦੋਨਾਂ ਜੀਆਂ ਨੇ, ਇਹਨਾਂ ਨੇ ਕਮਾਲ ਦੀਆਂ ਬੋਲੀਆਂ ਪਾਈਆਂ ਦੋਨਾਂ ਜੀਆਂ ਨੇ। ਇਹ ਮੁੰਡਾ ਮੀਤੂ ਸਾਡੀ ਸਾਲੀ ਸਾਹਿਬਾਂ ਦਾ, ਜਿਹਦਾ ਵਿਆਹ ਹੈਗਾ ਇੱਧਰਲੀ ਸਾਈਡ ਆ। ਇਹ ਬਰਨਾਲਾ ਬਰਨਾਲੇ ਵਾਲੇ ਪਰਿਵਾਰ ਵਾਲੇ ਸਾਰੇ ਰਿਸ਼ਤੇਦਾਰ ਆ। ਇਹ ਮੁੰਡੇ ਸਾਰੇ ਦੋਸਤ ਮਿੱਤਰ ਤੇ ਬਰਨਾਲੇ ਤੋਂ ਉਹਦੇ ਨਾਨਕਿਆਂ ਦੇ। ਆਹ ਭਾਈ ਲਾਈ ਜਾਂਦੇ ਆ ਪੈਗ ਸ਼ੈਗ। ਆ ਗਈਆਂ ਸੀ ਲਾਲਾਂ ਮੂੰਹ 'ਚ। ਗੱਲ ਕਰ ਪੀਤੀ ਨੂੰ ਬਹੁਤ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ ਪੀਤੀ ਨੂੰ ਬਾਪੂ ਜੀ। ਭੰਨੀ ਜਾਂਦੇ ਨੇ ਛੱਜ। ਆਹ ਆ ਗਈ ਸਾਲੀ ਸਾਹਿਬਾਂ, ਚਾਅ ਨਹੀਂ ਚੱਕਿਆ ਜਾਂਦਾ ਸਾਲੀ ਸਾਹਿਬਾਂ ਦਾ, ਸਰਬਜੀਤ ਕੌਰ ਦਾ ਅੱਜ, ਕਿਉਂਕਿ ਪੁੱਤ ਵਿਆਹੁਣਾ ਫੇਰ ਵੀ। ਤੇ ਵਿਚੋਲਾ ਵੀ ਭੁਪਿੰਦਰ ਸਿੰਘ ਚੌਹਾਨ ਹੈ। ਤੇ ਇਹ ਕੁੜੀ ਤੁਹਾਨੂੰ ਦੱਸਾਂ ਜਿਹੜੀ ਵਿਆਹ ਕੇ ਆਉਣੀ ਹੈ, ਇਹ ਮੇਰੀ ਮਾਸੀ ਦੀ ਦੋਹਤੀ ਹੈ, ਮੰਨ ਲਓ ਕਿ ਮੇਰੀ ਭਾਣਜੀ। ਇਹ ਮੁੰਡਾ ਮੇਰੀ ਸਾਲੀ ਦਾ ਮੁੰਡਾ, ਇਹ ਸੈਟਲ ਆ ਮੁੰਡਾ ਕੈਨੇਡਾ 'ਚ। ਤੇ ਬਾਈ ਤੇਜਿੰਦਰ ਬਠਿੰਡੇ ਦਾ ਪ੍ਰਸਿੱਧ ਵਕੀਲ ਆ, ਪੂਰਾ ਮੰਨੀ ਪਰਮੰਨੀ ਦਾ, ਸਰਕਾਰੀ ਵਕੀਲ ਹੁੰਦਾ ਸੀ ਪਹਿਲਾਂ ਇਹ ਬਠਿੰਡੇ। ਤੇਜਿੰਦਰ ਸਿੰਘ ਸਿੱਧੂ। ਖਿੱਚੀ ਜਾਓ ਕੰਮ ਨੂੰ, ਲਾਇਕ ਤੇ ਕਮੈਂਟ ਕਰੀ ਜਾਓ ਮੇਰਾ ਵੀਰ, ਫੇਰ ਹੀ ਸਵਾਦ ਆਉਂਦਾ ਬਲੌਗ ਬਣਾਉਣ ਦਾ ਵੀ। ਸਾਲੀ ਸਾਹਿਬਾਂ ਭਾਈ ਨੱਚੀ ਜਾਂਦੀ ਹੈ, ਬੜਾ ਚਾਅ ਹੁੰਦਾ ਇਸ ਦਿਨ ਦਾ ਸਭ ਨੂੰ। ਇਹ ਵਿਆਹ ਪੰਜ ਦਿਨ ਚੱਲਣਾ, ਰਾਤ ਭਰ ਜਾਗੋ ਸੀ ਤੇ ਕੱਲ੍ਹ ਨੂੰ ਐਤਵਾਰ ਨੂੰ ਹੋਵੇਗੀ ਬਰਾਤ, ਫੇਰ ਚੱਲਣਗੀਆਂ ਮਿਲਣੀਆਂ। ਤੇ ਇਹ ਕੁੜੀ ਵਾਲੇ ਗੋਬਿੰਦਗੜ੍ਹ ਦੇ ਅਬੋਹਰ ਕੋਲੇ ਪਿੰਡ ਆ, ਉੱਥੇ ਮੇਰੀ ਮਾਸੀ ਵੀ ਆ ਤੇ ਮਾਸੀ ਨੇ ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਵਾਇਆ ਸੀ ਚੁੱਗੇ ਕਲਾਂ ਤੋਂ, ਕਿਉਂਕਿ ਚੁੱਗੇ ਕਲਾਂ ਵਾਲੀ ਮਾਸੀ ਦਾ ਕੁੜੀ ਗੋਬਿੰਦਗੜ੍ਹ ਕਰਾਇਆ ਸੀ। ਮੇਰੀ ਵੱਡੀ ਮਾਸੀ ਸੀ ਜਿਹੜੀ ਗੋਬਿੰਦਗੜ੍ਹ ਆ। ਮੇਰੀ ਮਾਂ ਦੀਆਂ ਤਿੰਨ ਭੈਣਾਂ, ਇੱਕ ਗੋਬਿੰਦਗੜ੍ਹ ਆ, ਇੱਕ ਚੁੱਗੇ ਕਲਾਂ ਤੇ ਇੱਕ ਹੈਗੀ ਆ
ਉਹ ਤੁਸੀਂ ਨਾਨਕਾ ਮਹਿਲਾ ਇੱਧਰ ਹੀ ਬੈਠੇ ਹੋ।
ਆ ਨਾਨਕਾ ਵੇਲੇ ਇੱਧਰ ਹੀ ਬੈਠੇ ਆ।
ਜੰਗ ਜੱਸੀ। ਤੇ ਆਹ ਕੁੜੀਆਂ ਸੀਗੀਆਂ ਭਾਈ ਇਹ ਮੇਰੀਆਂ ਸਗੇ ਸਾਲੇਹਾਰਾਂ ਤੇ ਆਹ ਸਾਲਾ ਸਾਹਿਬ ਬੈਠੇ ਮੇਰੇ ਸਗੇ ਗੰਗਾ ਵਾਲੇ, ਗੰਗਾ ਨਥਾਣ ਵਾਲੇ।
ਕਿਵੇਂ ਆ ਜਾਓ? ਆ ਜਾਓ।
ਇਹਨਾਂ ਦੀਆਂ ਵੀਡੀਓ ਤਾਂ ਮੈਂ ਕਈ ਵਾਰ ਪਾਈਆਂ।
ਹੈਲੋ, ਇੱਥੇ ਬੈਠੋ।
ਆਹ ਬੈਠਾ ਆਪਣਾ ਪਰਿਵਾਰ ਸਰਦਾਰ।